ਅੱਜ ਪਿਓ ਪੀਂਦਾ ਹੈ ਨਾ, ਪਿਓ ਪੀਂਦਾ ਹੈ, ਉਹ ਪੀ ਲੈਣੀ ਚਾਹੀਦੀ ਹੈ, ਧਰਮ ਦੀ ਪੈਗ ਲਾ ਲੈਣਾ ਚਾਹੀਦਾ। ਪੀਓ, ਰੱਜ ਕੇ ਪੀਓ, ਨਾ ਬੰਦ ਕਰਿਓ। ਪਰ ਜਿੱਦਣ ਤੁਹਾਡੀ ਅੱਖਾਂ ਦੇ ਸਾਹਮਣੇ ਤੁਹਾਡੇ ਲਾਲ ਨੇ ਪੀਤੀ ਨਾ, ਫੇਰ ਪਤਾ ਲੱਗਣਾ ਹੈ, ਫੇਰ ਪਤਾ ਲੱਗਣਾ ਹੈ ਸ਼ਰਾਬ ਹੁੰਦੀ ਕੀ। ਜਿੱਦਣ ਤੁਹਾਡਾ ਪੁੱਤਰ ਤੁਹਾਡੇ ਸਾਹਮਣੇ ਪੀਵੇਗਾ ਨਾ ਤੇ ਗਲੀਆਂ 'ਚ ਡਿੱਗਾ ਹੋਏਗਾ, ਫੇਰ ਤੁਹਾਨੂੰ ਪਤਾ ਲੱਗਣਾ ਸ਼ਰਾਬ ਹੁੰਦੀ ਕੀ ਹੈ। ਅੱਜ ਅਸੀਂ ਮਜ਼ਾਕ ਬਣਾਇਆ ਹੋਇਆ, ਅੱਜ ਅਸੀਂ ਸਮਝ ਨਹੀਂ ਰਹੇ। ਆਪਣੇ ਕੀਤੇ ਕਰਮਾਂ ਦਾ ਫਲ ਅਸੀਂ ਲੋਕ ਭੋਗ ਰਹੇ ਹਾਂ। ਦੋਸ਼ੀ ਰੱਬ ਦਾ। ਰੱਬ ਨੇ ਕੀ ਦਿੱਤਾ ਹੈ? ਗੁਰੂ ਗ੍ਰੰਥ ਸਾਹਿਬ ਨੇ ਕੀ ਦਿੱਤਾ ਹੈ? ਰੱਬ ਤੈਨੂੰ ਦੇਵੇ ਵੀ ਕੀ, ਉਹ ਐਡਾ ਸੋਹਣਾ ਸਰੀਰ ਤੈਨੂੰ ਦਿੱਤਾ ਹੈ, ਤੂੰ ਕਦਰ ਜਾਣੀ ਰੱਬ ਦੇ ਸਰੀਰ ਦੀ? ਹਾਂਜੀ।
ਵਿਜੋਗੀ ਮਿਲ ਵਿਛੜੇ, ਨਾਨਕ ਭੀ ਸੰਜੋਗ।
ਬਸ ਇੱਥੇ ਸਮਾਪਤੀ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਬੜੇ ਭਾਗਾਂ ਨਾਲ ਕਰਮਾਂ ਨਾਲ ਤੈਨੂੰ ਸਰੀਰ ਮਿਲਿਆ ਸੀ, ਸਰੀਰ ਤੇ ਮਿਲਿਆ ਪਰ ਤੂੰ ਸਰੀਰ ਨਾਲ ਚੰਗਾ ਕੰਮ ਕੀਤਾ ਹੀ ਨਹੀਂ, ਕੋਈ ਹੋਰ ਹੀ ਕੰਮਾਂ 'ਚ ਫਸਿਆ ਰਿਹਾ। ਕਹਿੰਦੇ ਜਪਣਾ ਤੇ ਚਾਹੀਦਾ ਸੀ ਨਾਮ। ਅਖੀਰਲੀ ਪੰਕਤੀ ਬਾਰ ਬਾਰ ਪੜ੍ਹਦੇ ਪੜ੍ਹਦੇ।
ਵਿਜੋਗੀ ਮਿਲ ਵਿਛੜੇ, ਨਾਨਕ ਭੀ ਸੰਜੋਗ।
ਕਹਿੰਦੇ ਜਿਹੜੇ ਵਿਛੜ ਗਏ ਨੇ ਉਹ ਵਿਛੜ ਗਏ ਨੇ, ਬਸ ਉਹਨਾਂ ਨੂੰ ਜੂਨਾਂ ਮਿਲਣੀਆਂ ਨੇ। ਅੰਤਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸਰਬ ਜੋਨ ਵਲ ਵਲ ਉਤਰੇ, ਹਰੀ ਬਾਈ ਗੋਬਿੰਦ ਨਾਮ ਹੱਥ ਬਿਸਰੇ। ਅੰਤਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਵੇਸ਼ਵਾ ਜੋਨ ਵਲ ਵਲ ਉਤਰੇ। ਅੰਤਕਾਲ ਜੋ ਲੜਕਾ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸੁਕਰ ਜੋਨ ਵਲ ਵਲ ਉਤਰੇ। ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੋਨ ਵਲ ਵਲ ਉਤਰੇ। ਮਰ ਕਹਿੰਦੇ ਅੰਤਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਤਲੋਚਨ ਤੇ ਨਰ ਮੁਕਤਾ, ਪੈਗੰਬਰ ਵਾਕਿਆ ਤੇ ਵਸੇ। ਮੁਕਤ ਉਹ ਹੋਣਗੇ ਜਿਹੜੇ ਰੱਬ ਦੇ ਨਾਮ ਵਿੱਚ ਜੁੜ ਗਏ ਨੇ। ਸੰਗਤ ਜੀ, ਇੱਥੇ ਸਮਾਪਤੀ। ਇੰਨਾ ਸਮਾਂ ਸੀਗਾ, ਦਿਲ ਤੇ ਕਰਦਾ ਗਾਈਏ, ਪਰ ਤੁਸੀਂ ਘਰਾਂ ਦੇ ਕੰਮ ਵੀ ਕਰਨੇ ਨੇ, ਭੁੱਲ ਚੁੱਕ ਦੀ ਖਿਮਾ। ਅੱਜ ਹੈ ਐਤਵਾਰ ਵੈਸੇ, ਹੈ ਨਾ? ਐਤਵਾਰ ਹੀ ਹੈ। ਚਲੋ ਐਤਵਾਰ ਬਣਾਇਆ ਗਿਆ, ਸਤਸੰਗ ਹੋ ਗਈ ਕਦੀ, ਹੈ ਨਾ? ਇਸ ਕਰਕੇ ਸੰਗਤ ਜੀ ਭੁੱਲ ਚੁੱਕ ਦੀ। ਸਾਰੇ ਖੁਸ਼ ਹੋ? ਸਰਪੰਚ ਸਾਹਿਬ ਖੁਸ਼ ਨੇ? ਬਾਪੂ ਪਿਆਰਾ ਸਿੰਘ ਜੀ ਖੁਸ਼ ਨੇ? ਧੰਨਵਾਦ। ਸਾਡੇ ਸਤਿਕਾਰਯੋਗ ਭਾਈ ਬਲਵੰਤ ਸਿੰਘ ਮੇਰੇ ਵੱਡੇ ਵੀਰ ਪਹੁੰਚੇ ਨੇ ਇੱਥੇ, ਵੀਰ ਲਖਵਿੰਦਰ ਸਿੰਘ ਜੀ ਆਏ ਨੇ। ਬਾਬਾ ਜੀ ਦਾ ਨਾਮ ਭੁੱਲ ਗਿਆ ਕੀ ਹੈ? ਕੈਪਟਨ ਸਾਹਿਬ, ਕੀ ਨਾਮ ਤੁਹਾਡਾ? ਬਲਜੀਤ ਸਿੰਘ। ਇਹ ਬਜ਼ੁਰਗ ਆਤਮਾ ਸਾਡੇ ਨਾਲ ਹਰ ਥਾਂ ਤੇ ਖੜਦੀ, ਜਿੱਥੇ ਪ੍ਰੋਗਰਾਮ ਹੋਵੇ ਐਨ ਪੂਰੇ ਸੱਜ ਧੱਜ ਕੇ ਆ ਜਾਂਦੇ।
ਆ ਗਏ ਆ ਬਾਬਾ ਜੀ, ਰੱਬ ਦੇ ਪਿਆਰੇ, ਰੱਬ ਇਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰੇ। ਵੀਰ ਲਖਵਿੰਦਰ ਸਿੰਘ, ਭਾਈ ਬਲਵੰਤ ਸਿੰਘ ਜੀ ਦੂਰੋਂ ਚੱਲ ਕੇ ਆਏ ਨੇ ਸੰਗਤ ਜੀ। ਪਾਸਪੋਰਟ ਬੰਗਲਾ ਕਿੱਥੇ, ਜਿਹੜਾ ਅਬਦਾਲ ਤੋਂ ਨਹੀਂ ਆਇਆ ਉਹਦਾ ਕੀ ਹਾਲ ਹੈ, ਤੇ ਜਿਹੜਾ ਇੰਨੀ ਦੂਰ ਚੱਲ ਕੇ ਆ ਗਿਆ, ਗੱਲ ਪਿਆਰ ਹੈ। ਆਓ ਇੱਕ ਧਾਰਨਾ ਪੜ੍ਹੀਏ, ਆਨੰਦ ਸਾਹਿਬ ਦਾ ਪਾਠ ਹੋਵੇਗਾ, ਹੁਕਮਨਾਮਾ ਸਾਹਿਬ ਹੋਏਗਾ। ਉਸ ਤੋਂ ਬਾਅਦ ਬਾਬਾ ਬਲਵੰਤ ਸਿੰਘ ਜੀ ਤੁਹਾਨੂੰ 2-4 ਮਿੰਟ ਵਾਸਤੇ ਗੁਰਮਤਿ ਦੀ ਵਿਚਾਰ ਕਰਨਗੇ ਤੇ ਚਾਹ ਦਾ ਲੰਗਰ ਛਕ ਕੇ ਆਪਾਂ ਘਰ ਦੇ ਹੀ ਹਾਂ, ਇੱਕੋ ਹੀ ਕੰਮ ਹੈ। ਅੱਧੇ ਮੇਰੇ ਨੇ ਤੇ ਅੱਧੇ ਤੇਰੇ ਨੇ। ਬੋਲੇ ਸੋ ਨਿਹਾਲ। ਹੋਰ ਕੀ, ਅੱਧੇ ਅਬਦਾਲ ਵਾਲੇ ਅੱਧੇ ਅੰਬਾਲੇ ਵਾਲੇ। ਇਹ ਅਬਦਾਲ ਅੱਗੇ ਵੀ ਲੱਗਦਾ ਤੇ ਇਹ ਅੰਬਾਲੇ ਅੱਗੇ ਵੀ ਲੱਗਦਾ, ਕੰਮ ਇੱਕੋ ਹੀ ਸਾਡਾ। ਭੁੱਲ ਚੁੱਕ ਦੀ ਖਿਮਾ। ਬੜਾ ਪਿਆਰ ਦਿੰਦੇ ਹੋ, ਹੱਸਣਾ ਵੀ ਜ਼ਰੂਰੀ ਥੋੜਾ, ਹੈ ਨਾ। ਕੱਲ੍ਹ ਉੱਥੇ ਦਬਲੈੜ ਕੀਰਤਨ ਸੀਗਾ ਤੇ ਉੱਥੇ ਦਾ ਗ੍ਰੰਥੀ ਸਿੰਘ ਜਗਮੋਹਨ ਸਿੰਘ, ਉਹ ਕਥਾ 'ਚ ਉਹਨੇ ਪੱਕਾ ਕਹਿਣਾ ਬਾਬੇ ਏਦਾਂ ਹੁੰਦੇ ਆ, ਬਾਬੇ ਏਦਾਂ ਹੁੰਦੇ ਆ। ਹੁਣ ਜਿਹਨੂੰ ਪਿਆਰ ਹੈ ਸਾਧੂਆਂ ਨਾਲ ਉਹ ਫਿਰ ਥੋੜਾ ਫੀਲ ਕਰਦਾ। ਕੱਲ੍ਹ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਕਿਹਾ, ਬਲਵੰਤ ਸਿੰਘ ਤੁਸੀਂ ਸੁਣ ਰਹੇ ਸੀ, ਕਹਿੰਦਾ ਜੀ 2.75 ਘੰਟੇ ਮੈਨੂੰ ਪਤਾ ਹੀ ਨਹੀਂ ਲੱਗਾ ਕਿਵੇਂ ਲੰਘ ਗਏ, 2.75 ਘੰਟੇ। ਤੇ ਕਹਿੰਦਾ ਮੈਂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਕਹਿੰਦਾ, ਦਬਲੈੜ ਦੇ ਗ੍ਰੰਥੀ ਸਾਹਿਬ ਕਹਿੰਦੇ ਬਾਬਾ ਜੀ ਜਗਮੋਹਨ ਸਿੰਘ ਕਹਿੰਦੇ ਮੈਂ 22 ਸਾਲਾਂ 'ਚ ਪਹਿਲੀ ਵਾਰੀ ਰੋਇਆ ਵਾਂ ਕੀਰਤਨ 'ਚ, ਮੈਂ ਨਹੀਂ ਕਦੇ ਰੋਇਆ, ਕਹਿੰਦੇ ਬੜੇ ਕੀਰਤਨ ਸੁਣੇ, ਮੈਂ ਨਹੀਂ ਕਦੇ ਰੋਇਆ। ਰਾਗ ਵੀ ਜ਼ਰੂਰੀ ਹੈ, ਵੀਰ ਰਸ ਵੀ ਜ਼ਰੂਰੀ ਹੈ ਤੇ ਹਾਸ ਰਸ ਵੀ, ਹੱਸਣਾ ਵੀ ਚਾਹੀਦਾ। ਆਓ ਰਲ ਮਿਲ ਕੇ ਪੜ੍ਹੀਏ ਧਾਰਨਾ, ਆਨੰਦ ਸਾਹਿਬ ਦਾ ਪਾਠ ਹੋਵੇਗਾ। ਧੰਨਵਾਦ ਸਾਰੀ ਸਾਧ ਸੰਗਤ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਚੱਲ ਕੇ ਵੀਰ ਮਨਜੀਤ ਸਿੰਘ ਦੇ ਘਰ ਨੂੰ ਪਵਿੱਤਰ ਕਰਨ ਵਾਸਤੇ ਆਏ ਨੇ। ਆਸ ਹੋਵੇ ਮਨ ਵਿੱਚ ਫਿਰ ਸਤਿਗੁਰ ਭਾਗ ਜ਼ਰੂਰ ਲਾ ਦਿੰਦੇ ਨੇ। ਇਹ ਬੜੇ ਦਿਨਾਂ ਤੋਂ ਮੈਨੂੰ ਕਹਿੰਦੇ ਸਨ, ਕਹਿੰਦੇ ਜਦੋਂ ਦਾ ਉਦਘਾਟਨ ਕੀਤਾ ਬਾਪੂ ਦੁਬਾਰਾ ਲਿਆਂਦਾ ਹੀ ਨਹੀਂ ਅਸੀਂ, ਗੁਰੂ ਗ੍ਰੰਥ ਸਾਹਿਬ ਆਏ ਨਹੀਂ ਕਹਿੰਦੇ ਘਰ। ਮੈਂ ਚੁੱਪ ਸੀਗਾ, ਮੈਂ ਕਿਹਾ ਮਹਾਰਾਜ ਨੇ ਕਿਰਪਾ ਕੀਤੀ, ਬਾਪੂ ਨੇ ਆਪੇ ਆ ਦੇਣਾ, ਹਨਾ। ਸਤਿਗੁਰ ਕਿਰਪਾ ਕਰਦੇ ਨੇ। ਸੰਗਤ ਜੀ ਅੰਮ੍ਰਿਤ ਵੇਲੇ ਦੀਵਾਨ ਲਾਣਾ ਹੈ, ਬੱਚੇ ਨੇ ਛੋਟੇ ਛੋਟੇ ਥੱਕ ਜਾਂਦੇ ਆ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਮੈਂ ਪੁੱਛਿਆ ਬਲਵਿੰਦਰ ਗੁਰਵਿੰਦਰ ਨੂੰ, ਮੈਂ ਕਿਹਾ ਅੰਮ੍ਰਿਤ ਵੇਲੇ ਅੰਕਲ ਦੇ ਘਰੇ ਕੀਰਤਨ ਕਰਨਾ, ਕਹਿੰਦਾ ਅੰਕਲ ਸਾਰੀ ਰਾਤ ਕਰੇ, ਸਾਰੀ ਰਾਤ ਕਰੀ ਜਾਵਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰ। ਤੁਹਾਡੇ ਬੱਚੇ ਨੇ ਛੋਟੇ ਛੋਟੇ, ਮੈਂ ਕਹਿੰਦਾ ਉਹਨਾਂ ਦਾਤਾ ਹੀ ਰੱਬ ਨੇ ਮੈਨੂੰ ਦਾਨ ਦਿੱਤੀ। ਅਸੀਂ ਬਲਵਿੰਦਰ ਕੋਲ ਇੱਥੇ ਨਹੀਂ ਮੈਂ ਕਵਿਤਾ ਗਾਉਣ ਵਾਸਤੇ ਕਹਿੰਦਾ ਸ਼ਬਦ, ਮੈਂ ਘਰ ਇਕੱਲਾ ਬੈਠਾ ਵਾਂ ਨਾ, ਉੱਥੇ ਵੀ ਕਹਿੰਦਾ ਬਲਵਿੰਦਰ ਫੜ ਕੇ ਸ਼ਿਵ ਯਾਰ ਬਾਜਾ ਬਾਬਾ ਗਾ, ਮੈਂ ਸੁਣਾਈ ਨਾ।